ਹਨ ਜਿਹੜਾ ਬਣਾਉਂਦਾ ਉਹ ਗੋਲ ਨੇ ਉਹ ਵੀ ਸਵਿਧਾਨ ਦੇ ਬਾਰੇ ਬੋਲਿਆ ਇਸ ਸਵਿਧਾਨ ਦਾ ਨਿਸ਼ਚਿਤ ਨੂੰ ਕਿਸ ਤਰ੍ਹਾਂ ਕਰਦੇ ਨੇ ਇਹ ਕੋਈ ਸਵਿਧਾਨ ਦਾ ਜਿਹੜਾ ਕਿ ਸਾਡੇ ਨਾਗਰਿਕ ਵੀ ਰਾਖੀ ਦੇ ਲਈ ਬਣਿਆ ਸੀ ਸਾਡੇ ਦੋ ਇਨਸਾਨੀਅਤ ਦੇ ਹਿਤਾਣ ਲਈ ਸਵਿਧਾਨ ਦੀ ਰਚਨਾ ਕੀਤੀ ਜੀਵਾਰ ਮੀਰ ਸਾਹਿਬ ਨੇ ਉਸ ਤੋਂ ਉਲਟ ਜਾ ਕੇ ਜਿਹੜਾ ਸਵਿਧਾਨ ਹੈ ਅੱਜ ਕੱਲ ਕੋਟੈਂਕਟੀ ਨੂੰ ਕਰਦਾ ਹੈ ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਬਟਕ 268 ਲਾ ਕੇ ਮੈਂ ਜਮਿਦਾਰ ਤੁਹਾਨੂੰ ਹੁਣ ਬੋਲਦੇ ਨਹੀਂ ਦੱਸਿਆ ਸੀ ਸਿੱਧੂ ਦੇ ਕਿਸ ਜੇ ਪਾਸੋਂ ਤਰੀਕਿਆਂ ਨਾਲ ਦੇਖੀਏ ਤਾਂ ਪੰਜ ਦਾ ਉਹਦੇ ਤੇ ਕਤਲ ਹੋਇਆ ਮਦਈ ਪਖਸ਼ ਦੇ ਸਾਧਾਰਨ ਔਰ ਬੁਸ਼ੂ ਪਖਸ਼ ਪਹਿੰਦੇ ਹੀ ਪੰਜਾਬ ਇੱਕ ਮੈਨੂੰ ਇੱਕ ਕਦੇ-ਕਦੇ ਕਿਸੇ ਸਾਜ਼ਿਸ਼ ਦੀ ਬੋਲ ਲੱਗਦੀ ਹੈ ਇਸ ਗੱਲ ਦੇ ਵਿੱਚੋਂ ਬਲ ਖਰਬੂਜੇਆ ਕਾਕੂਦੇ ਡਿਗੇ ਜੀ ਚਾਪੂ ਖਰਬੂਜੇ ਡਿਗੇ ਕਤਨਾ ਕਰਬੂਜੇ ਨੂੰ ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ ਹੈ ਜਿਸ ਤਰ੍ਹਾਂ ਕੋਈ ਬਾਹਲੀ ਸੋਚੀ ਸਬਜ਼ੀ ਸਕੀਮ ਦੇ ਤਹਿਤ ਰਾਏ ਕੀਤਾ ਜਾਵੇ ਕੋਈ ਵੀ ਜਿਹੜਾ ਬਦਮਾਸ਼ ਹੈ ਜੋ ਅਦਰ ਸਟੇਟ ਤੋਂ ਆਏ ਘਰੇ ਬੈਠਣ ਕਪਲ ਕਰਕੇ ਚਲੇ ਗਏ ਪਰ ਉਹਨਾਂ ਦਾ ਹਲੇ ਤੱਕ ਕਿਸ ਨੇ ਬਾਦਵਿੰਗਾਂ ਨਹੀਂ ਕੀਤਾ ਹੁਣ ਤਾਂ ਉਹ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਲੱਕ ਜਿਨ੍ਹਾਂ ਦੇ ਵਿੱਚ ਰੱਖਿਆ ਜਾਂਦਾ ਔਰ ਜਿਨ੍ਹਾਂ ਨੂੰ ਜੇ ਮੈਂ ਪ੍ਰਾਇਮਰੀ ਯੂਨੀਵਰਸਿਟੀ ਕਹਾਂ ਤਾਂ ਕੋਈ ਫਟਾਕ ਕਿਸੇ ਆਨਸਾਬ ਦਾ 2022 ਦੇ ਵਿੱਚ ਇਲੈਕਸ਼ਨ ਲੜਿਆ 22 ਦੇ ਵਿੱਚ ਤੋਂਡੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਗਿਸਲੇਚਨ ਅੱਗੇ ਤੋਰਨਗੇ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਬੰਨੀ ਬਿਲਕੁਲ ਸਿੱਧੂ ਦੇ ਦੁਬਾਰੀ ਜਿਹੜੀ ਵਾਰਤ ਫੇਰ ਆ ਗਈ ਸੀ ਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਪ੍ਰੋਡਕਟ ਨੂੰ ਰਟੇਨ ਕਰ ਦਿੱਤਾ ਜਾਂਦਾ ਤਾਂ ਵਰਤੀ ਆ ਗਈ ਸਾਲ ਹੋ ਗਿਆ ਕਿਵੇਂ ਦੇਖਣ ਲਈ ਫੇਰ ਇਹਨਾਂ ਸਾਹਬ ਦੇ ਬਿਆਨ ਤੇ ਤਾਂ ਮੈਨੂੰ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਹੈ ਫਰੋਡ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਜਤਨਾ ਹੁੰਦਾ ਉਹਦੇ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਨੇ ਗੁਜਰਾਤ ਵੇਲੇ ਗੋਲਡੀ ਪ੍ਰੋਡਕਟ ਸਟਾਰ ਕਰ ਲਏ ਸੀ ਉਹਨਾਂ ਨੇ ਹਫਤੇ ਬਾਅਦ ਹੀ ਉਹ ਖਬਰਾਂ ਦੇ ਜੁਸ ਨਿਕਲੇ ਗਿਆ ਸੀਗਾ ਉਸ ਤੋਂ ਬਾਅਦ ਉਹ ਹਰ ਇਲੈਕਸ਼ਨ ਦੇ ਵੇਲੇ ਕੋਈ ਨਾ ਕੋਈ ਐ ਜੋ ਉਸਨੂੰ ਸਨਕਲੀ ਛੜਦੇ ਹੁੰਦੇ ਆ ਅਸੀਂ ਤਾਂ ਬਹੁਤ ਟਾਈਮ ਕੀ ਲੱਗਦਾ ਜਿਹੜੇ ਸਾਜਿਸ਼ ਘੜਤਾ ਸੀ ਜੇ ਤੁਸੀਂ ਕਹਿੰਦੇ ਸੀਗੇ ਉਹਨਾਂ ਦੇ ਕਾਰਵਾਈ ਹੋਈ ਹੈਗੀ ਬਾਰ ਬਾਰ ਤੁਹਾਨੂੰ ਬੁਲਾਇਆ ਵੀ ਗਿਆ ਗੱਲਬਾਤ ਵੀ ਹੋਈ ਕਾਰਵਾਈ ਕੀਤੇ ਹੋਈ ਹੈਗੀ ਕੇਵਲ ਤੇ ਕੇ ਨੂੰ 6 ਮੀਟਰ ਨੇ ਜਿਹੜੇ ਅੰਦਰ ਨੇ ਤੇ ਆ ਤੁਹਾਡੇ ਸਾਹਮਣੇ ਜੋ ਪਿਛਲੇ ਦਿਨੀਂ ਹੁੰਦਾ ਉਹ ਜੀਵਨ ਜੋਤ ਗ੍ਰਿਫਤਾਰ ਵੀ ਹੋਇਆ ਪਰੰਤੂ ਪੰਜਾਬ ਸਰਕਾਰ ਨੇ ਕਹਿ ਕਿ ਜਿਹੜੀ ਐਲਓਸੀ ਹੋਣ ਦੇ ਬਾਵਜੂਦ ਉਹਨੂੰ ਸਿਰਫ ਫਰਕ ਕਰਦਾ ਸਰਕਾਰ ਤਾਂ ਬਿਲਕੁਲ ਗੁੰਡਿਆਂ ਦੇ ਬਰਾਬਰ ਖੜੀ ਨਗਰ ਆਉਂਦੇ ਹੁਣ ਮੈਂ ਤੁਹਾਨੂੰ ਕਹਾਜ ਆ ਚਿੱਟੇ ਵਾਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ ਉਹ ਉਹਨੇ ਬੜਾ ਜਾ ਪੋਡਕਾਸਟ ਕੀਤਾ ਸਰਕਾਰ ਨੂੰ ਮਿਰਚਾਂ ਲੱਗੀਆਂ ਨਾ ਦੀ ਨਾਲ ਉਹ ਤੇ ਹੋਰ ਵਰਤੀ ਤਿਆਰੀ ਕਰ ਚਕੀ ਨਹੀਂ ਕਰਤੀ ਪਰੰਤੂ ਜਿਨ੍ਹਾਂ ਨੇ ਲਾਰੈਂਸ ਵੀ ਵੀਡੀਓ ਕੀਤੀ ਉਹ ਬਿਨਾ ਬਿਨਾ ਪੈਸੇ ਤੋਂ ਬਿਨਾ ਕਰੋੜਾਂ ਦੇ ਸੌਦੇ ਹੋਏ ਤੋਂ ਬਿਨਾ ਇੰਟਰਵਿਊ ਹੋਗੀ ਤੇ ਉਹਨਾਂ ਉਹਨਾਂ ਦੀ ਇਹੜੀ ਜਾਂਚ ਕੌਣ ਕਰੂਗਾ ਉਹ ਅੱਜ ਵੀ ਆ ਆਰਾਮ ਨਾਲ ਬਾਹਰ ਸ਼ਰੇਆਮ ਕੋ ਪੁੰਮਰੇ ਨੇ ਕੱਲ ਨੂੰ ਗਵਰਨਮੈਂਟਾਂ ਕਿ ਜੇ ਹੋਣਗੇ ਫਿਰ ਉਹ ਬਹਾਲ ਹੋਣਗੇ ਬਹਿਣਗੇ ਉਕੇ ਜਿਹੜੀ ਕਾਰਵਾਈ ਹੁੰਦੀ ਹੈ ਛੋਟੇ ਬੰਦੇ ਤੇ ਹੁੰਦੀ ਹੈ ਉਹ ਕਨਸਟੇਬਲ ਆ ਤਾਂ ਸਭ ਕੁਝ ਹੋ ਰਿਹਾ ਹੈ ਜੇ ਅਦਰਬਾਈ ਉਹ ਵੀ ਕੁਮੜਾ ਮੋਟਾ ਕੋਈ ਜੇ ਕਿਸੇ ਵੱਡੇ ਉੱਤੇ ਤੇ ਹੁੰਦੀ ਹੈ ਸ਼ਰ ਨਾ ਹੁੰਦਾ ਬਈ ਕੱਲ ਦੀ ਵਰਤੀ ਹੈ ਅੱਜ ਦੀ ਵਰਤੀ ਆ ਗਈ ਜੀ ਜਿਹਦੇ ਜਾਨ ਵਾਲਾ ਅੰਦਰ ਕਿਵੇਂ ਚੱਲ ਵਰਤੀ ਦਾ ਪ੍ਰੋਬਲਮ ਹਾਂਜੀ ਉਸ ਲਈ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਵਰਤੀ ਦਾ ਗੇੜਾ ਆਪਣਾ ਪੋਸਟ ਪਾਈ ਹੈ ਜੀ ਕਿ ਵੇਟ ਬਾਰ ਬਾਰ ਲਿਖਿਆ ਦਾਸ ਕੋ 10 ਗਿਆ ਨਾ ਤਾਂ 11 ਜਿਹੜਾ ਪ੍ਰੋਗਰਾਮ ਹੈ ਰਜਿਸਟ੍ਰੇਸ਼ਨ ਦੀ ਪ੍ਰੋਸੈਸ ਕਰ ਹੋਇਆ ਉਸੇ ਦੇ ਨਾਲ ਦੁੱਤੀ ਅ ਅਗਲੇ ਪਾਗੜਾ ਕੋਲ ਬਾਅਦ ਤੋਂ ਦੀ ਆਪਣੀ ਸ਼ਾਮ ਤੇ ਬਾਤ ਕਰਾਂਗੇ ਤੇ ਕੰਮ ਕਲੰਗ ਦੇ ਤਰਫ ਤੋਂ ਵੀ ਵੀ ਰਾਜਨੀਤੀ ਸਟੇਜਾਂ ਤੇ ਆਣ ਲੱਗੇ ਕਾਂਗਰਸੀਆਂ ਚੀਜ਼ਾਂ ਤੇ ਅੱਜ ਵੀ ਆਏ ਹੋ ਸੁਧਾਨ ਬਚਾਉਣ ਲਈ ਸਾਈ ਲਈ ਫਿਰ ਮੰਨਿਆ ਜਾਵੇ ਬਲਦੌਰ ਸਿੰਘ ਸਿੱਧੂ ਨਹੀਂ ਪਹਿਲੀ ਗੱਲ ਤਾਂ ਕਾਂਗਰਸੀਆਂ ਸਟੇਜਾਂ ਤੇ ਮੈਂ ਤਾਂ ਜਿੱਦਣੇ ਜੰਮੇ ਉਹਦੇ ਨਾਲ ਕਾਂਗਰਸੀਆਂ ਸਟੇਜਾਂ ਨਹੀਂ ਸੀ ਸਰਕਾਰ ਦੀ ਕੋਈ ਨਹੀਂ ਕਦੇ ਇਹ ਗੱਲ ਬਖਰੀਏ ਵੀ ਬੇਟੇ ਦੇ ਜਨਮ ਵਾਲੇ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ 27 ਦੀ ਜਿਹੜੀ ਇਲੈਕਸ਼ਨ ਹੈ ਉਹ ਬਿਲਕੁਲ ਲੜਾਂਗੇ ਔਰ ਅੱਜ ਤੋਂ ਤਿਆਰ